ਅੱਜ ਦੇ ਜਿਹੜੇ ਇੱਥੇ ਹਾਲਾਤ ਦੇਖ ਰਹੇ ਨੇ, ਬਹੁਤ ਗੰਭੀਰ ਹੈ। ਕੱਲ੍ਹ ਅਸੀਂ ਖਬਰਾਂ ਤੇ ਦੇਖੇ ਸੀ ਜਿਹੜੇ ਇੱਥੇ ਹਾਲਾਤ ਹੋਏ ਨੇ, ਉਹਦੇ ਕਰਕੇ ਅੱਜ ਮੈਂ ਸਵੇਰੇ ਦੀ ਇੱਥੇ ਆਈ ਹੋਈ ਹਾਂ ਤੇ ਮੈਂ ਕਹਿਣਾ ਚਾਹੁੰਦੀ ਹਾਂ ਸੈਂਟਰ ਸਰਕਾਰ ਨੇ ਵੀ ਸਾਡੇ ਮੁੰਡੇ ਕਿਉਂ ਮਾਰਦੀ ਹੈ, ਸਾਡੇ ਕਿਸਾਨਾਂ ਨੂੰ ਕਿਉਂ ਮਾਰਦੀ ਹੈ, ਸਾਨੂੰ ਹਰਿਆਣੇ ਨਾਲ ਕਿਉਂ ਲੜਾਉਂਦੀ ਹੈ? ਮੈਂ ਉਸ ਮੋਦੀ ਜ਼ਾਲਮ ਨੂੰ ਕਹਿਣਾ ਚਾਹੁੰਦੀ ਹਾਂ, ਜੇ ਵੀਰੇ ਉਹਨੇ ਵਿਆਹ ਕਰਾਇਆ ਹੋਵੇ, ਜੇ ਬੱਚੇ ਪੈਦਾ ਕੀਤੇ ਹੋਣ ਤਾਂ ਉਹਨੂੰ ਦੁੱਖ ਲੱਗੇ। ਇਹ ਜਿਹੜੀਆਂ ਮਾਵਾਂ ਰੋਂਦੀਆਂ ਨੇ, ਜਿਹਦੇ ਘਰ ਦਾ ਚਿਰਾਗ ਮਿਟ ਗਿਆ, ਉਹਨਾਂ ਨੂੰ ਪੀੜ ਅੱਜ ਉਹਨਾਂ ਨੂੰ ਪਤਾ ਹੈ ਵੀ ਕੀ ਪੀੜ ਹੈ, ਕੀ ਦਰਦ ਹੈ। ਇਹਨਾਂ ਕਿਸਾਨਾਂ ਨੂੰ ਪਤਾ ਹੈ ਵੀ ਅੱਜ ਕੀ ਦਰਦ ਹੈ। ਮੈਂ ਉਸ ਦਰਦ 'ਚ ਆਈ ਹਾਂ। ਜਦੋਂ ਮੈਨੂੰ ਇੱਥੇ ਦੀਆਂ ਮੌਤਾਂ ਬਾਰੇ ਪਤਾ ਲੱਗਿਆ, ਮੈਨੂੰ ਇੰਝ ਲੱਗਿਆ ਵੀ ਮੇਰੇ ਅੰਦਰੋਂ ਕੁਛ ਕੱਢ ਲਿਆ। ਮੇਰਾ ਉਸ ਵੀਰ ਨਾਲ ਕੋਈ ਰਿਸ਼ਤਾ, ਪਰ ਉਹ ਸਾਡਾ ਜਵਾਕ ਸੀ, ਸਾਡਾ ਮਤਲਬ ਉਹ ਕਿਸਾਨ ਸੀਗਾ, ਲੋਕਾਂ ਦੇ ਲਈ ਲੜ ਰਿਹਾ ਸੀ। ਬਹੁਤ ਮੰਦਭਾਗੀ ਘਟਨਾ ਹੈ। ਮੈਂ ਸਾਡੀ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ, ਪਿੱਛੇ ਨਾਕੇ ਲਾਏ ਨੇ, ਅੱਗੇ ਖੜਨ। ਕਿਉਂ ਸਾਡੇ ਕਿਸਾਨ ਮਰਵਾਏ ਨੇ? ਕਿਉਂ ਮਰਵਾਉਂਦੇ ਨੇ? ਸਾਡੇ ਪੰਜਾਬ ਹਰਿਆਣੇ ਨੂੰ ਲੜਾ ਕੇ ਨੇ ਪਾਕਿਸਤਾਨ ਦਾ ਬਾਰਡਰ ਬਣਾਤਾ। ਗੋਲੇ ਬਰਾਹੇ ਜਾ ਰਹੇ ਨੇ, ਗੋਲੀਆਂ ਮਾਰੀ ਜਾ ਰਹੀਆਂ ਨੇ, ਸਾਡੇ ਜਵਾਨ ਮਾਰੇ ਜਾ ਰਹੇ ਨੇ। ਬਹੁਤ ਦੁਖਦਾਈ ਘਟਨਾ ਹੈ। ਮੈਂ ਇਹਨਾਂ ਸਰਕਾਰਾਂ ਦੇ ਬੈਨ ਪਾਉਣਾ ਚਾਹੁੰਦੀ ਹਾਂ, ਬੈਨ ਪਾਉਂਦੀ ਹਾਂ ਮੈਂ, ਜਿਨ੍ਹਾਂ ਨੇ ਸਾਡੇ ਮੁੰਡੇ ਮਰਵਾਤੇ। ਮੇਰਾ ਖੂਨ ਖੌਲ ਰਿਹਾ। ਮੈਂ ਉਹਨਾਂ ਬੀਬੀਆਂ ਨੂੰ ਸੁਨੇਹਾ ਲਾਉਂਦੀ ਹਾਂ ਵੀ ਬੀਬੀਓ ਇੱਥੇ ਆਓ, ਆ ਕੇ ਆਪਣੀ ਹਿੱਕਾਂ ਅੱਗੇ ਕਰੋ ਕਿ ਆਪਣਾ ਕਿਸੇ ਦਾ ਭਾਈ ਨਾ ਮਰੇ, ਕਿਸੇ ਦਾ ਪੁੱਤ ਨਾ ਮਰੇ, ਕਿਸੇ ਦਾ ਪਿਓ ਨਾ ਮਰੇ। ਇਹ ਆਪਣੇ ਕਿਸਾਨ ਹੈ, ਇਹ ਕਮਾ ਕੇ ਸਰਕਾਰਾਂ ਨੂੰ ਰੋਟੀ ਦਿੰਦੇ ਨੇ, ਸਰਕਾਰ ਰੋਟੀ ਖਾਂਦੇ ਨੇ ਸਾਡੀ ਕਮਾਈ ਹੋਈ, ਤੇ ਸਾਡੇ ਜਵਾਨਾਂ ਨੂੰ ਮਾਰ ਰਹੇ ਨੇ।
ਹਰਿਆਣਾ ਸਰਕਾਰ ਦੇ ਖਿਲਾਫ ਕੀ ਕਹਿਣਾ ਚਾਹੁੰਦੇ?
ਹਰਿਆਣਾ ਸਰਕਾਰ ਦੇ ਖਿਲਾਫ ਮੈਂ ਕਹਿਣਾ ਚਾਹੁੰਦੀ ਹਾਂ, ਹਰਿਆਣਾ ਦਾ ਜਿਹੜਾ ਖੱਟੜ ਹੈ, ਜੇ ਉਹਦੇ ਘਰ ਕੋਈ ਜਵਾਕ ਹੁੰਦਾ, ਉਹਨੂੰ ਪੀੜ ਹੁੰਦੀ। ਉਹਨੇ ਪਹਿਲਾਂ ਵੀ ਆਹ ਕੁਛ ਕੀਤਾ ਸੀ ਜਦੋਂ ਅੰਦੋਲਨ ਚੱਲਿਆ ਸੀ, ਹੁਣ ਵੀ ਆਹੀ ਕੁਛ ਕਰ ਰਿਹਾ ਉਹ। ਉਹਨੇ ਪਾਕਿਸਤਾਨ ਦਾ ਬਾਰਡਰ ਬਣਾਤਾ ਹਰਿਆਣਾ। ਹਰਿਆਣੇ ਪੰਜਾਬ ਦੇ ਆਪਸ ਵਿੱਚ ਰਿਸ਼ਤੇ ਹੁੰਦੇ ਨੇ, ਸਾਡੇ ਉਧਰੋਂ ਉਧਰ ਹੀ ਮੁੰਡੇ ਕੁੜੀਆਂ ਵਿਆਹੇ ਜਾਂਦੇ ਨੇ। ਖੱਟੜ ਸਰਕਾਰ ਕੀ ਕਰਨਾ ਚਾਹੁੰਦੀ ਹੈ?
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਇਕਾਈ ਪ੍ਰਧਾਨ ਹੈ ਇਹ ਪਿੰਡ ਦਾ। ਤੋ ਇੱਥੇ ਰਹਿੰਦੇ ਜਦੋਂ ਅੱਥਰੂ ਗੈਸ ਦੇ ਗੋਲੇ ਉਹਨਾਂ ਨੇ ਦਾਗੇ ਨੇ, ਉਹਦੇ ਨਾਲ ਇਹਨਾਂ ਦੇ ਫੇਫੜਿਆਂ 'ਚ ਇਨਫੈਕਸ਼ਨ ਹੋ ਗਈ। ਇਨਫੈਕਸ਼ਨ ਹੋਣ ਦੇ ਨਾਲ ਇਹਨਾਂ ਦਾ ਮਤਲਬ ਇੱਥੇ ਬਹੁਤ ਬੁਰਾ ਹਾਲ ਹੋ ਗਿਆ। ਜਦੋਂ ਹਾਂਜੀ, ਉਮਰ ਇਹਨਾਂ ਦੀ ਕਰੀਬ ਪਚਵੰਜਾ, ਪੰਜਾਹ ਪਚਵੰਜਾ ਸਾਲ ਦੇ ਕਰੀਬ ਹੈਗੀ ਸੀ।
कितनी उम्र के ये? कितनी उम्र थी इनकी? तो अभी सर, क्या आप मांग करते हैं? परिवार में कैसे हालात है, आर्थिक हालात?
ਪਰਿਵਾਰ ਮੰਗ ਤਾਂ ਇਹੀ ਹੈ ਵੀ ਜਿਹੜੇ ਇਹਨਾਂ ਦਾ ਬਣਿਆ ਹੋਇਆ ਪਹਿਲਾਂ ਵੀ ਸਟੂਲ ਵੀ ਪੰਜ ਲੱਖ ਰੁਪਈਆ ਇੱਕ ਨੌਕਰੀ ਤਾਂ ਬਾਕੀ ਕਰਜ਼ਾ ਮਾਫੀ ਸਾਰੀ, ਉਹ ਤਾਂ ਮੰਗਾਂ ਹੈ ਹੀ ਨੇ।
तो इनको कर्ज वगैरह भी था?
ਹਾਂ, ਕਰਜ਼ ਵੀ ਤਾਂ ਛੋਟਾ ਕਿਸਾਨ ਥਾ, ਦੋ ਕਿੱਲੇ ਦਾ ਕਿਸਾਨ ਥਾ।
ਇਸ ਲਈ ਇਹ ਸਾਰੀ ਮੰਗਾਂ ਤਾਂ ਹੈ ਹੀ ਨੇ। ਦੂਜਾ ਨੰਬਰ ਅਸੀਂ ਕਹਿੰਦੇ ਵੀ ਹਰਿਆਣਾ ਸਰਕਾਰ ਦੇ ਉੱਤੇ ਜਿਹੜੀ ਹੈ ਨਾ ਉਹ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਇੱਕ ਕਿਲੋਮੀਟਰ ਅੰਦਰ ਆਣ ਕੇ ਕੱਲ੍ਹ ਵੀ ਉਹਨਾਂ ਨੇ ਪੱਚੀ ਤੀਹ ਸਾਡੇ ਟਰੈਕਟਰ ਜਿਹੜੇ ਨੇ ਉਹਨਾਂ ਦਾ ਰੱਜ ਕੇ ਨੁਕਸਾਨ ਕਰਿਆ।
ਉਮਰ ਕਿੰਨੀ ਸੀ ਜੀ ਇਹਨਾਂ ਦੀ?
ਹਾਂਜੀ, ਉਮਰ ਹੈਗੀ ਸੀ ਜੀ ਪੰਜਾਹ ਪਚਵੰਜਾ ਸਾਲ ਦੇ ਕਰੀਬ।
ਇਹ ਦੇਖੀ ਪਿੱਛੇ ਦੇਖੀ ਕਿਹਨੂੰ ਕਿਹਨੂੰ ਛੱਡ ਗਏ ਨੇ ਜੀ?
ਦੋ ਬੇਟੇ ਨੇ, ਇੱਕ ਬੇਟੀ ਹੈ ਤੇ ਪਰਿਵਾਰ ਬਿਲਕੁਲ ਛੋਟਾ ਸੀ, ਦੋ ਕਿੱਲੇ ਜ਼ਮੀਨ ਹੈ ਇਹਨਾਂ ਦੀ। ਹਾਂ,
ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ ਜੀ?
ਬਿਲਕੁਲ ਮਾਲੀ ਹਾਲਤ ਤੁਹਾਨੂੰ ਪਤਾ, ਦੋ ਕਿੱਲਿਆਂ ਦੇ ਕੈਸੇ ਹੋਣਗੇ ਹਾਲਾਤ।
तो आप मांग कर रहे थे पंजाब सरकार से कार्रवाई की, क्या
ਹਾਂ, ਅਸੀਂ ਮੰਗ ਕਰਦੇ ਹਾਂ ਵੀ ਪੰਜਾਬ ਸਰਕਾਰ ਨੂੰ ਹਰਿਆਣਾ ਸਰਕਾਰ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ।
तरह की कार्रवाई, क्या कार्रवाई?
ਇਹ ਇੱਕ ਪਰਚਾ ਦਰਜ ਹੋਣਾ ਚਾਹੀਦਾ ਜਿਹੜਾ ਅਨਿਲ ਵਿਜ ਜੀ ਹੈ, ਜਿਹੜੇ ਇਸ ਮਤਲਬ ਜ਼ਿੰਮੇਵਾਰ ਨੇ ਸਰਕਾਰ ਦੇ। ਇਸ ਕਰਕੇ ਇਹ ਹੈ ਵੀ ਕੱਲ੍ਹ ਇੱਕ ਕਿਲੋਮੀਟਰ ਅੰਦਰ ਆਣ ਕੇ ਸਾਡੀਆਂ ਪੱਚੀ ਟਰਾਲੀਆਂ ਦਾ ਨੁਕਸਾਨ ਕਰਿਆ, ਟਰੈਕਟਰਾਂ ਦਾ ਕਰਿਆ, ਵਿੱਚੋਂ ਸਮਾਨ ਉਠਾ ਕੇ ਲੈ ਗਏ ਨੇ, ਸਾਡੇ ਨੌਜਵਾਨਾਂ ਨੂੰ ਅਰੈਸਟ ਕਰਿਆ। ਉਸ 'ਤੇ ਅਸੀਂ ਆਉਂਦੇ ਹਾਂ ਵੀ ਸਾਡੇ ਸਾਡੀ ਪੰਜਾਬ ਸਰਕਾਰ ਨੂੰ ਇਹ ਬਣਦੀ ਹੈ। ਅਸੀਂ ਮੰਗ ਕਰਦੇ ਹਾਂ ਵੀ ਹਰਿਆਣਾ ਸਰਕਾਰ ਦੇ ਅਨਿਲ ਵਿਜ 'ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਅਮਿਤ ਸ਼ਾਹ 'ਤੇ ਹੋਣਾ ਚਾਹੀਦਾ ਹੈ ਔਰ ਮੋਦੀ 'ਤੇ ਹੋਣਾ ਚਾਹੀਦਾ, ਜਿਹੜਾ ਆਣ ਕੇ ਸਾਡੇ ਇੱਕ ਕਿਲੋਮੀਟਰ ਦੇ ਅੰਦਰ ਸਾਡੇ ਪੰਜਾਬ ਦੇ ਵਿੱਚ ਦਾਖਲ ਹੋ ਕੇ ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ ਇੱਕ ਬਹੁਤ ਵੱਡਾ ਤਸ਼ੱਦਦ ਕੀਤਾ।
तो इस मांग को लेकर आप पंजाब के मुख्यमंत्री से मिलेंगे या फिर आपने उनके आगे मांग?
ਨਹੀਂ, ਅਸੀਂ ਮੰਗ ਕਰ ਰਹੇ ਹਾਂ, ਮਿਲਣਾ ਕਿਆ, ਹੁਣ ਬੈਠੇ ਆਪਾਂ ਮੋਰਚੇ 'ਚ, ਹੁਣ ਕੋਈ ਮਿਲਣ ਦਾ ਸਮਾਂ ਨਹੀਂ ਉਹਨਾਂ ਨੂੰ, ਅਸੀਂ ਮੋਰਚੇ 'ਚ ਬੈਠੇ, ਉਹਨਾਂ ਨੂੰ ਦਿਸ ਰਿਹਾ।